ਦੁੱਧ ਕੱਢਿਆ ਨੇ ਪਹਿਲਾਂ ਵਾਲੇ ਸੂਏ ਚ?
ਇਹਨੇ ਵੀਹ ਕਿਲੋ ਦੂਜੇ ਸੂਏ ਕੱਢਿਆ ਜੀ, ਹੁਣ ਤੀਜੇ ਸੂਏ,
ਦੂਜੇ ਸੂਏ ਵੀਹ ਲੀਟਰ ਦੁੱਧ ਇਹਨੇ ਦਿੱਤਾ ਹੈਗਾ।
ਹੁਣ ਤੀਜੇ ਸੂਏ ਸੂਈ ਹੈ।
ਤੇ ਇਸ ਵਾਰ ਤੀਜੇ ਸੂਏ ਸੂਣਾ ਇਹਨੇ।
ਹਾਂ, ਤੀਜੇ ਸੂਏ।
ਤੇ ਕੀ ਉਮੀਦ ਆਪਾਂ ਨੂੰ ਦੁੱਧ ਦੀ ਇਸ ਵਾਰ?
ਇਹ ਤਾਂ ਬਾਈ ਤੇਈ ਕਿਲੋ ਦੀ ਉਮੀਦ ਆ ਜੀ ਸਾਨੂੰ ਤਾਂ।
ਠੀਕ ਆ ਵੀ ਬੜਾ ਇਹਦੇ ਸੀਮਨ ਲੱਗਿਆ, ਉਹ ਕਿਹੜਾ ਲੱਗਿਆ ਜੀ?
ਇਹ ਸੀਮਨ ਲੱਗਿਆ ਸੰਗਰਾਮ ਬੱਲ ਦਾ ਬਾਈ ਜੀ, ਹਰਿਆਣੇ ਚੋਂ ਅਸੀਂ ਲਿਆਂਦੀ ਆ।
ਹਾਂਜੀ,
ਪਹਿਲਾਂ ਦੋ ਸੂਇਆਂ ਦੀਆਂ ਕੱਟੀਆਂ ਦਿੱਤੀਆਂ ਨੇ।
ਠੀਕ ਆ ਪਹਿਲਾਂ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਪਿੰਡ ਹਮੀਰਗੜ੍ਹ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ ਗਾ। ਤੇ ਸਾਹਮਣੇ ਜਿਹੜੀ ਤੁਸੀਂ ਮੱਝ ਦੇਖ ਰਹੇ ਹੋਗੇ, ਇਹ ਵਿਕਾਊ ਆ ਗਈ, ਚੰਗੇ ਦੁੱਧ ਵਾਲੀ ਹੈਗੀ ਤੇ ਬਾਈਆਂ ਨੇ ਹਰਿਆਣੇ ਚੋਂ ਲੈ ਕੇ ਆਂਦੀ ਸੀ ਤੇ ਸੀਮਨ ਵੀ ਇਹਦੇ ਚੰਗਾ ਲੱਗਿਆ ਵਾ ਗਾ। ਤੇ ਚੌਦਾਂ ਪੰਦਰਾਂ ਕੁ ਦਿਨਾਂ ਦੀ ਇਹ ਕੱਚੀ ਹੈਗੀ। ਤੇ ਜਿਹਨੂੰ ਵੀ ਪਸੰਦ ਆਉਂਦੀ ਹੈ, ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ, ਇਸ ਨੰਬਰ ਦੇ ਉੱਤੇ ਸੰਪਰਕ ਕਰਕੇ ਤੇ ਤੁਸੀਂ ਮੱਝ ਨੂੰ ਖਰੀਦ ਸਕਦੇ ਹੋਗੇ। ਤੇ ਬਾਕੀ ਡਿਟੇਲ ਤੁਹਾਨੂੰ ਆਪਾਂ ਸਾਰੀ ਲੈ ਕੇ ਦੇਵਾਂਗੇ, ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਤੇ ਜਿਹੜੇ ਭਰਾ ਜਿਵੇਂ ਕਹਿੰਦੇ ਹੁੰਦੇ ਆ ਹਨਾ ਵੀ ਚੰਗੇ ਦੁੱਧ ਵਾਲੀ ਮੱਝ ਲੈਣੀ ਆ ਜਾਂ ਬਰੀਡਿੰਗ ਤੇ ਕੰਮ ਕਰਨਾ ਗਾ, ਉਹਨਾਂ ਲਈ ਤੋਹਫਾ ਹੀ ਆ ਇਹ, ਕਿਉਂਕਿ ਚੰਗਾ ਦੁੱਧ ਕੱਢਣਾ ਇਹਨੇ ਤੇ ਬਾਕੀ ਸੀਮਨ ਵੀ ਚੰਗਾ ਲੱਗਿਆ ਵਾਗਾ। ਤੇ ਆਜੋ, ਥੋੜਾ ਆਪਾਂ ਜ਼ਿਆਦਾ ਸਮਾਂ ਨਹੀਂ ਲੈਂਦੇ ਤੇ ਬਾਈ ਨਾਲ ਗੱਲਬਾਤ ਕਰਾਉਂਦੇ ਆ ਤੇ ਆਪਾਂ ਡਿਟੇਲ ਲੈ ਕੇ ਦਿੰਨੇ ਆ ਤੇ ਉਸ ਤੋਂ ਬਾਅਦ ਤੁਹਾਨੂੰ ਆਪਾਂ ਤੋਰ ਕੇ ਦਿਖਾਵਾਂਗੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਆਪਣਾ ਨਾਂ ਦੱਸ ਦਿਓ।
ਨਾਂ ਜਸਵੀਰ ਸਿੰਘ ਹੈ ਜੀ, ਪਿੰਡ ਹਮੀਰਗੜ੍ਹ ਹੈ ਜੀ, ਜ਼ਿਲ੍ਹਾ ਬਠਿੰਡਾ ਜੀ, ਤਹਿਸੀਲ ਫੂਲ ਹੈ।
ਠੀਕ ਹੈ ਜੀ। ਤੇ ਜ਼ਿਲ੍ਹਾ ਬਠਿੰਡਾ ਪੈ ਜਾਂਦਾ ਹਨਾ? ਠੀਕ, ਤਹਿਸੀਲ ਫੂਲ। ਠੀਕ ਹੈ। ਤੇ ਬਾਈ ਜਿਹੜੀ ਆਪਾਂ ਇਹ ਮੱਝ ਵੇਚਣ ਲੱਗੇ ਆ, ਆਪਣੇ ਘਰ ਦੀ ਹੀ ਆ ਇਹ?
ਹਾਂ, ਘਰ ਦੀ ਹੈ ਜੀ ਆਪਣੀ ਇਹ।
ਠੀਕ ਹੈ। ਤੇ ਕਿਹੜੇ ਸੂਏ ਸੂਣਾ ਇਹਨੇ ਇਸ ਵਾਰ?
ਇਹ ਤੀਜੀ ਵਾਰ ਸੂਗੀ ਜੀ ਹੁਣ।
ਇਸ ਵਾਰ ਤੀਜੇ ਸੂਏ ਨੇ ਸੂਣਾ।
ਹਾਂ, ਤੀਜੇ ਸੂਏ ਸੂ।
ਠੀਕ ਹੈ। ਤੇ ਪਹਿਲਾਂ ਵਾਲੇ ਸੂਇਆਂ ਦੇ ਵਿੱਚ ਆਪਣੇ ਕੋਲ ਹੀ ਸੀਗੀ?
ਹਾਂ, ਆਪਣੇ ਕੋਲੇ ਸੀ, ਘਰ ਦੀ ਹੈ ਜੀ।
ਠੀਕ ਹੈ। ਤੇ ਕਿੰਨਾ ਕੁ ਦੁੱਧ ਕੱਢਿਆ ਇਹਨੇ ਪਹਿਲਾਂ ਵਾਲੇ ਸੂਇਆਂ 'ਚ?
ਇਹਨੇ ਵੀਹ ਕਿਲੋ ਦੂਜੇ ਸੂਏ ਕੱਢਿਆ ਜੀ, ਹੁਣ ਤੀਜੇ ਸੂਏ,
ਦੂਜੇ ਸੂਏ ਵੀਹ ਲੀਟਰ ਦੁੱਧ ਇਹਨੇ ਦਿੱਤਾ ਹੈਗਾ।
ਹੁਣ ਤੀਜੇ ਸੂਏ ਸੂਗੀ।
ਤੇ ਇਸ ਵਾਰ ਤੀਜੇ ਸੂਏ ਸੂਣਾ ਇਹਨੇ।
ਹਾਂ, ਤੀਜੇ ਸੂਏ।
ਤੇ ਕੀ ਉਮੀਦ ਆਪਾਂ ਨੂੰ ਦੁੱਧ ਦੀ ਇਸ ਵਾਰ?
ਇਹ ਤਾਂ ਬਾਈ ਤੇਈ ਕਿਲੋ ਦੀ ਉਮੀਦ ਆ ਜੀ ਸਾਨੂੰ ਤਾਂ,
ਠੀਕ ਆ ਵੀ ਬਾਈ ਤੋਂ ਤੇਈ ਦੀ ਉਮੀਦ ਆ।
ਉਮੀਦ ਹੈ ਜੀ ਇਹਦਾ।
ਠੀਕ ਆ। ਤੇ ਬਾਕੀ ਹੁਣ ਜਿਵੇਂ ਦੂਜੇ ਸੂਏ 'ਚ ਵੀਹ ਕੱਢਿਆ ਤਾਂ ਫਿਰ ਪਲੱਸ ਕਰੂਗੀ ਹਨਾ, ਕਿਉਂਕਿ ਤੀਜੇ ਸੂਏ 'ਚ ਜਾ ਕੇ ਵੀ ਪਸ਼ੂ ਦੁੱਧ ਕਾਫੀ ਅੱਪ ਕਰਦਾ ਹਨਾ, ਚੌਥੇ ਸੂਏ ਤੀਜੇ ਚੌਥੇ ਤੇ ਕਰਦਾ ਹੈ ਨਾ।
ਹਾਂ, ਕਰੂਗੀ ਜੀ ਪਲੱਸ। ਹਾਂ, ਚੌਥੇ ਸੂਏ ਤੱਕ ਕਰਦਾ ਜੀ, ਕਰਦਾ ਜੀ।
ਠੀਕ ਹੈ। ਤੇ ਬਾਕੀ ਸੇਵਾ ਤੇ ਵੀ ਆ ਨਾ।
ਹਾਂ, ਸੇਵਾ ਤੇ ਹੈ ਜੀ
ਤੇ ਉਹ ਕਿਵੇਂ ਰਹੀ ਆ ਬਾਈ, ਚੋਣ ਚ ਬਾਜ ਕਿਵੇਂ ਰਹੀ ਆ?
ਪੂਰੀ ਬਾਈ, ਪੂਰੀ ਪੋਲੀ ਧਾਰ ਆ ਜੀ, ਇਹ ਚੀਚੀ ਵਰਗੀ ਧਾਰ ਮਾਰਦੇ ਪੋਲੀ, ਬੰਦਾ ਚੋਈਏ ਕੋਈ ਬੁੜੀ ਚੋਈਏ ਕੋਈ ਡਿੱਕਾ ਨਹੀਂ, ਹੱਥ ਨਹੀਂ ਪੈਂਦੀ ਇਹ, ਪੂਰੀ ਠੰਡੀ ਸੀਲ ਹੈ ਜੀ।
ਹਾਂਜੀ, ਠੀਕ ਆ। ਤੇ ਉਹ ਪੂਰੀ ਠੰਡੀ ਸੀਲ ਆ ਜਾਣੀ। ਠੀਕ ਆ। ਤੇ ਦੁੱਧ ਨੂੰ ਲੰਮਾ ਸਮਾਂ ਦੇ ਜਾਂਦੀ ਆ।
ਲੰਮਾ ਸਮਾਂ ਦੱਸ ਦਿੰਦੀ ਵੀਹ ਪੱਚੀ ਦਿਨ ਮਸਾਂ ਛੱਡੀ ਜੀ ਪਹਿਲਾਂ।
ਠੀਕ ਠੀਕ ਹੈ ਵੀ ਮੌਕੇ ਦੀ ਮਸਾਂ ਡਰਾਈ ਹੁੰਦੀ ਹੈਗੀ, ਵੀ ਲੰਮਾ ਸਮਾਂ ਦੁੱਧ ਦੇ ਜਾਂਦੀ ਆ।
ਹਾਂ, ਮੌਕੇ ਤੇ ਮਸਾਂ ਜੀ। ਹਾਂ,
ਠੀਕ ਹੈ ਜੀ। ਤੇ ਜਿਹੜਾ ਇਹਦੇ ਸੀਮਨ ਲੱਗਿਆ, ਉਹ ਕਿਹੜਾ ਲੱਗਿਆ ਜੀ?
ਇਹ ਸੀਮਨ ਲੱਗਿਆ ਸੰਗਰਾਮ ਬੱਲ ਦਾ, ਕਮਲਜੀਤ ਸਿੰਘ।
ਠੀਕ ਹੈ ਜੀ, ਸੰਗਰਾਮ ਸੰਗਰਾਮ ਦਾ ਸੀਮਨ ਲੱਗਿਆ ਵਾ ਇਹਦੇ।
ਹਾਂ, ਕਮਲਜੀਤ ਸਿੰਘ ਸਰਪੰਚ, ਮਤਲਬ ਸ਼ਾਇਦ ਪਿੰਡ ਉਹਦਾ ਬਰਨਾਲਾ ਤੇ ਜ਼ਿਲ੍ਹਾ ਅੰਬਾਲਾ, ਹਰਿਆਣੇ ਦੇ ਵਿੱਚ ਆ ਜਿਹੜਾ, ਉਹ ਉਹਦਾ ਚੰਗਾ ਬੁੱਲ ਆ ਜੀ ਉਹਦਾ।
ਹਾਂਜੀ, ਬਰਨਾਲਾ ਹਨਾ, ਹਰਿਆਣੇ ਦੇ ਵਿੱਚ। ਠੀਕ ਆ, ਉਹ ਚੰਗਾ ਬੁੱਲ ਆ ਹਨਾ। ਠੀਕ ਆ ਜੀ, ਉਹਦਾ ਸੀਮਨ ਲੱਗਿਆ ਵਾ ਇਹਦੇ।
ਹਾਂਜੀ, ਸੀਮਨ
ਠੀਕ ਹੈ ਜੀ।
ਤੇ ਆਪਾਂ ਇਹਦਾ ਮੁੱਲ ਕਿੰਨਾ ਕਰਦੇ ਆ ਜੀ?
ਮੁੱਲ ਜੀ ਜਿਹਦੇ ਕੋਈ ਪਸੰਦ ਆਈ ਬਾਈ ਦੇ, ਅਸੀਂ ਫੋਨ ਤੇ ਸਾਡੇ ਨਾਲ ਕੰਟੈਕਟ ਕਰ ਲਏ।
ਹਾਂਜੀ, ਠੀਕ ਆ, ਵੀ ਜਿਹਨੂੰ ਪਸੰਦ ਆਉਂਦੀ ਆ ਤੇ ਕੰਟੈਕਟ ਕਰ ਸਕਦਾ ਹਨਾ।
ਹਾਂਜੀ ਹਾਂਜੀ ਹਾਂਜੀ।
ਦੋਸਤੋ, ਜਿਹਨੂੰ ਵੀ ਪਸੰਦ ਆਉਂਦੀ ਆ ਹਨਾ ਮੱਝ, ਕਿਉਂਕਿ ਚੰਗੇ ਮੁੱਲ ਦੇ ਵਿੱਚ ਆ ਤੇ ਹੈ ਵੀ ਚੰਗੀ ਹੈਗੀ, ਬਾਕੀ ਜੈਡ ਬਲੈਕ ਆ, ਤੇ ਤੁਸੀਂ ਫੋਨ ਤੇ ਗੱਲਬਾਤ ਕਰ ਸਕਦੇ ਹੋ, ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ ਗਾ।
ਹਾਂ, ਸਾਰੀ ਪੂਛ ਵੀ ਮੋਹਰਾ ਜਮਾ ਮੋਹਰਾ। ਦੂਸਰੀ ਗੱਲ ਇਹ ਜੀ ਬਾਈ ਜੀ, ਹਰਿਆਣੇ ਚੋਂ ਅਸੀਂ ਲਿਆਂਦੀ ਆ।
ਹਾਂਜੀ,
ਪਹਿਲਾਂ ਇਹ ਦੋ ਸੂਇਆਂ ਦੀਆਂ ਕੱਟੀਆਂ ਦਿੱਤੀਆਂ ਨੇ,
ਠੀਕ ਆ। ਪਹਿਲਾਂ ਵਾਲੇ ਮਤਲਬ ਜਿਹੜੇ ਦੋ ਸੂਏ ਆਪਾਂ ਉਹਨਾਂ ਦੀਆਂ ਕੱਟੀਆਂ ਹੀ ਆਗੀਆਂ।
ਉਹਨਾਂ ਦੀਆਂ ਕੱਟੀਆਂ ਹੀ ਆਪਣੇ ਕੋਲ। ਹਾਂ, ਕੱਟੀਆਂ ਜੀ,
ਠੀਕ ਹੈ, ਤੇ ਲਿਆਂਦੀ ਹਰਿਆਣੇ ਚੋਂ ਆ।
ਹਰਿਆਣੇ ਚੋਂ ਲਿਆਂਦੀ ਹੈ।
ਠੀਕ ਆ, ਵੈਸੇ ਇਹ ਵੀ ਗਾਉਣੀ ਆ ਫਿਰ ਇੱਕ ਤਰ੍ਹਾਂ ਦਾ ਹਨਾ, ਵੀ ਦੋ ਕੱਟੀਆਂ ਦਿੱਤੀਆਂ ਹਨਾ, ਵੀ ਇਸ ਵਾਰ ਵੀ ਉਮੀਦ ਕਰ ਸਕਦੇ ਹਾਂ ਕਿਉਂਕਿ ਚੰਗੀ ਮੱਝ ਹੈ, ਜੇ ਕੱਟੀ ਦੇਗੀ ਤਾਂ ਵਾਧੇ ਵਾਲੀ ਗੱਲ ਆ ਹਨਾ।
ਹਾਂਜੀ ਹਾਂਜੀ, ਕੌਣ ਦੋ ਕੱਟੀਆਂ ਦਿੱਤੀਆਂ, ਉਮੀਦ ਕਰ ਸਕਦੇ ਹਾਂ ਜੀ। ਹਾਂਜੀ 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 ਹਾਂਜੀ।
ਠੀਕ ਹੈ, ਤੇ ਇਹਨੂੰ ਤੋੜ ਕੇ ਦਿਖਾ ਦਿਓ ਬਾਈ।
ਠੀਕ ਹੈ ਜੀ।
ਲਓ ਜੀ ਦੋਸਤੋ, ਡਿਟੇਲ ਆਪਾਂ ਸਾਰੀ ਤਕਰੀਬਨ ਤੁਹਾਨੂੰ ਲੈਤੀ ਹੈਗੀ, ਤੇ ਆਪਦੀ ਫੁੱਲ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ। ਮੱਝ ਭਾਰੀ ਬਹੁਤ ਆ, ਤੁਸੀਂ ਦੇਖ ਸਕਦੇ ਹੋ, ਚੌੜੀ ਚੂੜੀ ਬਹੁਤ ਆ ਗਈ, ਤੇ ਬਾਈ ਤੇਈ ਲੀਟਰ ਦੁੱਧ ਦੀ ਇਸ ਵਾਰ ਇਹ ਤੋਂ ਉਮੀਦ ਆ ਗਈ। ਪਹਿਲਾਂ ਵਾਲੇ ਸੂਇਆਂ ਦੇ ਵਿੱਚ ਇਹਨੇ ਵੀਹ ਲੀਟਰ ਵਾਂਗੂ ਦੁੱਧ ਕੱਢਿਆ ਹੈਗਾ। ਚੜਾਈ ਤੁਸੀਂ ਦੇਖ ਸਕਦੇ ਹੋ, ਸੰਭੀ ਪਲੀ ਵੀ ਬਹੁਤ ਚੰਗੀ ਹੈਗੀ, ਤੇ ਥਣ ਲੇਵੇ ਦੀ ਵੀ ਪੂਰੀ ਸਾਫ ਆ। ਹਜੇ ਕੱਚੀ ਆ ਇਹ ਕਾਫੀ ਦਿਨਾਂ ਦੀ, ਤੇ ਹਜੇ ਇਹਨੇ ਭਰਨਾ ਗਾ ਲੇਵਾ, ਤੇ ਮੌਕੇ ਤੇ ਇਹਨੇ ਬਹੁਤ ਚੰਗਾ ਅਡਰ ਤਿਆਰ ਕਰਨਾ। ਤੇ ਬੈਕ ਸਾਈਡ ਨੂੰ ਵੀ ਤੁਸੀਂ ਦੇਖ ਸਕਦੇ ਹੋ, ਹਜੇ ਢਿੱਲਾਂ ਢੁੱਲਾਂ ਬਹੁਤ ਪਈਆਂ ਗਈਆਂ, ਤੇ ਸਿੰਗ ਵੀ ਜਮਾ ਕੁੰਡੇ ਆ, ਤੁਸੀਂ ਦੇਖ ਸਕਦੇ ਹੋ,
ਉਂਗਲੀ ਮਸਾਂ ਟੱਪਦੀ ਹੈ।
ਬਾਹਲੇ ਜ਼ਿਆਦਾ ਬਰੀਕ ਸਿੰਗ ਆ ਗਏ। ਬਾਕੀ ਭਾਰੀ ਵੀ ਬਹੁਤ ਆ ਗਈ, ਤੇ ਬੈਕ ਸਾਈਡ ਤੋਂ ਚੜਾਈ ਤੁਸੀਂ ਦੁਬਾਰੇ ਦੇਖ ਸਕਦੇ ਹੋ ਬਹੁਤ ਆ ਗਈ। ਬਾਕੀ ਜੈਡ ਬਲੈਕ ਆ ਗਈ, ਤੇ ਥਣਾਂ ਦਾ ਸਾਈਜ਼ ਬਹੁਤ ਜ਼ਿਆਦਾ ਚੰਗਾ ਹੈਗਾ, ਮੁੱਠੀ ਦੀ ਚਵਾਈ ਵਾਲੇ ਥਣ ਆ, ਤੇ ਬਾਕੀ ਸਪੇਸ ਵੀ ਚੰਗੀ ਹੈਗੀ। ਤੇ ਬੈਕ ਸਾਈਡ ਨੂੰ ਅਡਰ ਇਹਨੇ ਬਹੁਤ ਕੱਢਣਾ ਹਜੇ, ਤੇ ਬਾਕੀ ਨਾੜਾਂ ਵੀ ਚੰਗੀਆਂ ਤੁਸੀਂ ਦੇਖ ਸਕਦੇ ਹੋ। ਫੇਸ ਤੁਸੀਂ ਇਹਦਾ ਦੁਬਾਰੇ ਦੇਖ ਸਕਦੇ ਹੋ, ਤੇ ਭਾਰੀ ਬਹੁਤ ਹੈਗੀ। ਬਾਕੀ ਬੈਕ ਸਾਈਡ ਤੋਂ ਤੁਹਾਨੂੰ ਦੁਬਾਰੇ ਫੇਰ ਦਿਖਾ ਦਿੰਦੇ ਹਾਂ ਆਪਾਂ, ਫੁੱਲ ਤਸੱਲੀ ਕਰਾ ਦਿੰਦੇ ਹਾਂ। ਤੇ ਹਜੇ ਕਿਉਂਕਿ ਕੱਚੀ ਆ ਇਹ ਕਾਫੀ ਦਿਨਾਂ ਦੀ, ਤੇ ਅਡਰ ਇਹਨੇ ਬਹੁਤ ਚੰਗਾ ਤਿਆਰ ਕਰਨਾ, ਬੈਕ ਨੂੰ ਉਮੀਦ ਆ ਵੀ ਲੇਵਾ ਬਹੁਤ ਕੱਢੂਗੀ, ਤੇ ਨਾੜਾਂ ਨੂੜਾਂ ਵੀ ਚੰਗੀਆਂ, ਤੇ ਚੜਾਈ ਵੀ ਬਹੁਤ ਜ਼ਿਆਦਾ ਹੈਗੀ। ਤੇ ਜਿਹਨੂੰ ਵੀ ਪਸੰਦ ਆਉਂਦੀ ਹੈ, ਤੁਸੀਂ ਆਪਦੀ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋਗੇ। ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ ਗਾ, ਤੇ ਬਰੀਡਿੰਗ ਵਾਸਤੇ ਬਹੁਤ ਵਧੀਆ ਰਹੂਗੀ, ਤੇ ਜਿਹਨੇ ਬੱਚੇ ਲੈਣੇ ਆ।
ਬਈ ਐਕਸਟਰਾ ਫੈਟ ਨਹੀਂ ਹੈਗੀ,
ਬਾਕੀ ਆਪਦੀ ਤੁਸੀਂ ਤਸੱਲੀ ਕਰਕੇ ਖਰੀਦ ਸਕਦੇ ਹੋ।
ਐਕਸਟਰਾ ਫੈਟ ਨਹੀਂ ਹੈਗੀ,
ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।
Extra fat.